ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੌਦਾਂ ਤੋਂ ਲੈ ਕੇ ਵੀਹ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਸੱਤ ਅੱਠ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਕੀ ਤਬਦੀਲੀਆਂ ਮੌਸਮ ਦੇ ਵਿੱਚ ਆਉਣਗੀਆਂ, ਸਾਰੀ ਜਾਣਕਾਰੀਆਂ ਦਿੰਦੇ ਹਾਂ। ਵੀਡੀਓ ਦੇ ਨਾਲ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਲਈਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੰਜਾਬ ਦਾ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਬਣਿਆ ਹੋਇਆ। ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਦਿੱਲੀ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਕੁੱਲ ਮਿਲਾ ਕੇ ਜੀ ਉੱਤਰ ਭਾਰਤ ਦੇ ਵਿੱਚ ਕਿਤੇ ਵੀ ਕੋਈ ਮੌਸਮ ਦੇ ਵਿੱਚ ਤਬਦੀਲੀ ਨਹੀਂ ਹੈ ਤੇ ਮੌਸਮ ਆਪਣਾ ਬਿਲਕੁਲ ਸਾਫ਼ ਹੈ। ਪਹਾੜੀ ਖੇਤਰਾਂ ਦੇ ਵਿੱਚ ਜਿਹੜਾ ਸਿਸਟਮ ਹੈ ਉਹਨੂੰ ਤੁਹਾਨੂੰ ਜਾਂਦਾ ਜਿਹੜਾ ਦਿਖ ਰਿਹਾ ਹੋਵੇਗਾ। ਸਿਸਟਮ ਦਾ ਪ੍ਰਭਾਵ ਹੈ ਜਿਹੜਾ ਖਤਮ ਹੋ ਚੁੱਕਿਆ ਹੈ ਜੀ ਤੇ ਤਿੱਖੀ ਧੁੱਪ ਪੰਜਾਬ ਦੇ ਵਿੱਚ ਕੱਲ੍ਹ ਤੋਂ ਜਿਹੜੀ ਆ ਚੜ੍ਹੀ ਹੈ ਤੇ ਆਉਣ ਵਾਲੇ ਦਿਨਾਂ ਤੱਕ ਕੋਈ ਵੀ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਵੀਹ ਮਾਰਚ ਤੱਕ। ਹੁਣ ਗੱਲ ਕਰੀਏ ਜੀ ਮੀਂਹ ਦੀ ਸੰਭਾਵਨਾ ਹੁਣ ਆਉਣ ਵਾਲੇ ਦਿਨਾਂ ਤੱਕ ਕਦੋਂ ਕੁ ਬਣਦੀ ਹੋਈ ਹੈ। ਤੇਈ ਚੌਵੀ ਤਰੀਕ ਨੂੰ ਫਿਰ ਤੋਂ ਇੱਕ ਸਿਸਟਮ ਹੈ ਜਿਹੜਾ ਦਸਤਕ ਦੇ ਸਕਦਾ। ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਿੱਟੇ ਛਰਾਟੇ ਦੇ ਰੂਪ ਦੇ ਵਿੱਚ ਇਹ ਸਿਸਟਮ ਪ੍ਰਭਾਵਿਤ ਕਰੇਗਾ। ਹਾਲਾਂਕਿ ਵੱਡੇ ਪੱਧਰ ਤੇ ਐਕਟਿਵ ਸਿਸਟਮ ਇਹ ਵੀ ਨਹੀਂ ਹੈ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਜੀ, ਅਠਾਈ ਉਨੱਤੀ ਮਾਰਚ ਨੂੰ ਇੱਕ ਸਿਸਟਮ ਫਿਰ ਤੋਂ ਦਸਤਕ ਦੇਗਾ ਤੇ ਇਹਦੇ ਸਦਕਾ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਹਲਕੇ ਤੋਂ ਦਰਮਿਆਨੇ ਲੈਵਲ ਦੇ ਮੀਂਹ ਜਿਹੜੇ ਨੇ ਪੈ ਸਕਦੇ ਨੇ ਕੁਝ ਕੁ ਖੇਤਰਾਂ ਦੇ ਵਿੱਚ, ਜਿਵੇਂ ਪਿੱਛੇ ਸਿਸਟਮ ਲੰਘਿਆ ਜੀ, ਸੋ ਇਸੇ ਤਰ੍ਹਾਂ ਦਾ ਸਿਸਟਮ ਉਹ ਵੀ ਹੋਏਗਾ। ਸੋ ਕੁੱਲ ਮਿਲਾ ਕੇ ਜੀ ਮੌਸਮ ਆਉਣ ਵਾਲੇ ਫਿਲਹਾਲ ਛੇ ਸੱਤ ਦਿਨਾਂ ਤੱਕ ਬਿਲਕੁਲ ਸਾਫ਼ ਰਹੇਗਾ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈਗੇ। ਤੇ ਹਵਾ ਦੀ ਗੱਲ ਕਰੀਏ ਜੀ, ਉੱਤਰ ਪੂਰਬੀ ਹਵਾਵਾਂ ਚੱਲਦੀਆਂ ਰਹਿਣਗੀਆਂ ਮੱਧਮ ਰਫ਼ਤਾਰ ਦੇ ਨਾਲ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਜੀ, ਜੋ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਪੰਦਰਾਂ ਤਰੀਕ ਤੋਂ ਯਾਨੀ ਕਿ ਅੱਜ ਤੋਂ ਵੀਹ ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈ ਤਾਂ ਮੌਸਮ ਆਪਣਾ ਬਿਲਕੁਲ ਸਾਫ਼ ਰਹਿਣ ਦੀ ਉਮੀਦ ਹੈ। ਦੂਜੇ ਪਾਸੇ ਜੇਕਰ ਦੇਖੀਏ ਜੀ, ਜੋ ਤਾਪਮਾਨ ਦੀ ਗੱਲ ਕਰੀਏ, ਸੋ ਅੱਜ ਦਿਨ ਦਾ ਤਾਪਮਾਨ ਹੈ ਜਿਹੜਾ ਅਠਾਈ ਉਨੱਤੀ ਦੇ ਗੇੜ 'ਚ ਦਰਜ ਹੋ ਸਕਦਾ ਤੇ ਆਉਣ ਵਾਲੇ ਦਿਨਾਂ ਤੱਕ ਇਹਦੇ 'ਚ ਵਾਧਾ ਜਿਹੜਾ ਆ ਦਰਜ ਕੀਤਾ ਜਾਏਗਾ। ਦੋ ਤਿੰਨ ਡਿਗਰੀ ਦਾ ਇਜ਼ਾਫਾ ਅਠਾਰਾਂ ਉੱਨੀ ਮਾਰਚ ਤੱਕ ਦਰਜ ਕੀਤਾ ਜਾ ਸਕਦਾ ਹੈ। ਕੁੱਲ ਮਿਲਾ ਕੇ ਮੌਸਮ ਵੀਹ ਤਰੀਕ ਤੱਕ ਸਾਫ਼ ਹੈ ਤੇ ਕੋਈ ਕਿਸੇ ਤਰ੍ਹਾਂ ਦੇ ਅਲਰਟ ਜਾਰੀ ਨਹੀਂ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।